ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਮੈਂ ਲੈ ਕੇ ਆ ਰਿਹਾ ਪਿਓਰ ਕੈਮਰਿਕ 2x2 digital cotton ਦੇ ਸੂਟ, ਪਿਓਰ ਕਾਟਨ ਦੇ। ਹੁਣ ਕਢਾਈਆਂ ਵਾਲੇ ਸ਼ੁਰੂ ਕਰਤੇ ਆ ਜੀ ਤੁਹਾਡੇ ਭਰਾ ਨੇ। ਕਢਾਈਆਂ ਆ ਗਈਆਂ, ਦੇਖੋ ਬਹੁਤ ਸੋਹਣਾ ਵਰਕ ਹੋਇਆ। ਪਿਓਰ ਕਾਟਨ ਓਡੀ ਨੰਬਰ ਸੂਟ ਹੈ, ਫੁੱਲ ਪਿਓਰ ਦਾ ਦੁਪੱਟਾ ਹੈ। ਰੱਖੜੀ ਦੀਆਂ ਆਫਰਾਂ, ਨਵਾਂ ਮਾਲ ਤੇ ਨਵੇਂ ਰੇਟ ਤੇ ਨਵੀਆਂ ਆਫਰਾਂ। ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰਿਆ ਕਰੋ ਵੀਰੋ ਭੈਣੋ, ਤਾਂ ਹੀ ਮੇਰੇ ਵੀਰ ਭੈਣਾਂ ਦਾ ਫਾਇਦਾ ਹੋਵੇ। ਜਿੰਨਾ ਜ਼ਿਆਦਾ ਸ਼ੇਅਰ ਕਰੋਗੇ ਨਾ, ਓਨਾ ਹੀ ਮੇਰੇ ਵੀਰ ਭੈਣਾਂ ਦਾ ਫਾਇਦਾ ਹੋਏਗਾ। ਮੈਂ ਚਾਹੁੰਦਾ ਜਿੰਨੀ ਬਚਤ ਹੋ ਜੇ ਤੁਹਾਡਾ ਓਨਾ ਹੀ ਫਾਇਦਾ। ਬਹੁਤ ਸੋਹਣੇ ਡਿਜ਼ਾਈਨ ਆ ਗਏ ਨੇ। ਠੀਕ ਹੈ ਜੀ, Gurleen di Hatti near Sardar boot house ਦੇ ਨਾਲ, main bazar zira। ਵੇਚਣ ਵਾਲੇ ਮੇਰੇ ਵੀਰ ਭੈਣਾਂ ਨੂੰ ਹੋਰ ਸਸਤਾ। ਵੀਡੀਓ ਨੂੰ ਸ਼ੇਅਰ ਕਰਨਾ ਮੇਰੇ ਵੀਰੋ ਭੈਣੋ ਨਹੀਂ ਭੁੱਲਣਾ। ਤੁਹਾਡਾ ਬਹੁਤ ਸੋਹਣਾ ਪਿਆਰ ਮਿਲ ਰਿਹਾ ਜੀ। ਆ ਦੇਖੋ ਡਿਜ਼ਾਈਨ, ਬਹੁਤ ਸੋਹਣੇ ਡਿਜ਼ਾਈਨ ਆ ਗਏ। ਰੱਖੜੀ ਦੇ ਆਫਰ ਹੈ। ਜਿਹੜਾ ਮੇਰਾ ਵੀਰ ਭੈਣ ਪਰਚੇਜ ਕਰੇਗਾ ਵੀਡੀਓ ਸ਼ੇਅਰ ਕਰਕੇ, ਉਹਨੂੰ ਓਨਲੀ 1350 ਰੁਪਏ ਦਾ ਸੂਟ ਲਾਵਾਂਗੇ। ਠੀਕ ਹੈ ਜੀ, ਦੇਖੋ ਬਹੁਤ ਸੋਹਣੇ ਪਿਓਰ ਦੁਪੱਟੇ, 2.5 2.5 ਮੀਟਰ ਦੇ, ਪੂਰੀ ਚੌੜਾਈ ਲੰਬਾਈ ਫੁੱਲ। ਬਹੁਤ ਸੋਹਣੇ ਡਿਜ਼ਾਈਨ ਆ ਗਏ ਨੇ। ਆਹ ਮਸਲੀਨ ਦੇ ਦੁਪੱਟੇ ਨਾਲ ਡਿਜ਼ਾਈਨ ਆਇਆ ਜੀ, ਇਹ ਵੀ ਆਫਰ ਦੇ ਵਿੱਚ ਹੈ। ਰਸੀਆ ਦਾ ਬ੍ਰਾਂਡ ਆ, ਮੋਹਰ ਲੱਗੀ, ਜਿੱਥੋਂ ਮਰਜ਼ੀ ਮੇਰਾ ਵੀਰ ਭੈਣ ਟਰਾਈ ਕਰ ਲੇ। ਡਿਜ਼ਾਈਨ ਦੇਖ ਲਓ, ਫੋਟੋ ਖਿੱਚ ਕੇ ਰੱਖ ਲਓ। ਸਿੱਧੇ ਕਾਟਨ ਲੱਗੀ ਹੈ, ਮਸਲੀਨ ਦਾ ਦੁਪੱਟਾ ਜੀ ਓਰੀਜਨਲ। ਠੀਕ ਹੈ ਜੀ, ਓਰੀਜਨਲ ਮਸਲੀਨ ਦੇ ਦੁਪੱਟੇ ਦੇ ਨਾਲ ਓਨਲੀ 1500 ਰੁਪਏ ਦਾ। ਦੋ ਆਈਟਮਾਂ ਡਾਲ ਰਹੇ ਹਾਂ ਜੀ, ਇੱਕ 1350, ਇੱਕ 1500 ਰੁਪਏ। ਧਿਆਨ ਰੱਖਿਆ ਜੀ ਵੀਰ ਬਣ ਕੇ, ਪਿਓਰ ਦੁਪੱਟੇ ਵਾਲੀ 1350, ਮਸਲੀਨ ਦੁਪੱਟੇ ਨਾਲ 1500 ਰੁਪਏ। ਵੀਡੀਓ ਨੂੰ ਸ਼ੇਅਰ ਕਰਨਾ ਮੇਰੇ ਵੀਰੋ ਭੈਣੋ ਨਹੀਂ ਭੁੱਲਣਾ। ਆਹ ਰੰਗ ਚਾਰਟ ਵੇਖੋ, ਬਹੁਤ ਸੋਹਣੇ ਰੰਗ ਚਾਰਟ ਹੈ। ਡਿਜ਼ਾਈਨ ਦੇਖੋ ਜੀ, ਤੁਹਾਡੀ ਰੂਹ ਖੁਸ਼ ਹੋ ਜਾਏਗੀ। ਓਨਲੀ 1500 ਰੁਪਏ ਦਾ ਸੂਟ ਹੈ ਜੀ, ਓਨਲੀ 1500 ਰੁਪਏ ਦਾ ਸੂਟ ਹੈ। ਬਹੁਤ ਸੋਹਣੇ ਤੁਹਾਡੇ ਵੀਰ ਕੋਲ ਡਿਜ਼ਾਈਨ ਆ ਗਏ ਆ। ਵੀਡੀਓ ਨੂੰ ਸ਼ੇਅਰ ਕਰਨਾ ਤੁਸੀਂ ਨਹੀਂ ਭੁੱਲਣਾ। ਓਨਲੀ 1500 ਰੁਪਏ ਦਾ ਸੂਟ ਹੈ ਜੀ। ਦੇਖੋ ਬਹੁਤ ਸੋਹਣੇ ਮਸਲੀਨ ਦੇ ਦੁਪੱਟੇ, ਰਸੀਆ ਦਾ ਬ੍ਰਾਂਡ ਤੁਹਾਨੂੰ ਪੜਾਤਾ, ਜਿੱਥੋਂ ਮਰਜ਼ੀ ਮੇਰਾ ਵੀਰ ਭੈਣ ਟਰਾਈ ਕਰ ਸਕਦਾ, ਰੇਟ ਜਿੱਥੋਂ ਤੁਹਾਡਾ ਦਿਲ ਕਰੇ। ਠੀਕ ਹੈ ਜੀ, ਆਹ ਪਿਓਰ ਦੁਪੱਟੇ ਵਾਲਾ ਮੇਰੇ ਹੱਥ ਵਾਲਾ 1350, ਮਸਲੀਨ ਦੁਪੱਟੇ ਨਾਲ 1500 ਰੁਪਏ। ਠੀਕ ਹੈ ਜੀ, ਵੀਡੀਓ ਨੂੰ ਸ਼ੇਅਰ ਕਰਨਾ ਨਹੀਂ ਭੁੱਲਣਾ। ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਸ਼ੁਕਰੀਆ।